ਬਟਾਲਾ ਜੁਲੰਦਰ ਰੋਡ ਤੇ ਸਥਿਤ 6kb ਸਬਸਟੇਸ਼ਨ ਵਿਖੇ ਦੇਰ ਰਾਤ ਸਥਾਨਿਕ ਲੋਕਾਂ ਵੱਲੋਂ ਭਾਰੀ ਹੰਗਾਮਾ ਕੀਤਾ ਗਿਆ ਦੱਸਤੇ ਇਹ ਬਟਾਲਾ ਦੇ ਗੋਂਸਪੁਰਾ ਰਾਕੇ ਤੋਂ ਵੱਡੀ ਗਿਣਤੀ ਚ 71 ਹੋਏ ਲੋਕਾਂ ਵੱਲੋਂ ਬਟਾਲਾ ਜੁਲੰਦਰ ਰੋਡ ਤੇ ਚੱਕਾ ਜਾਮ ਕੀਤਾ ਗਿਆ ਲੋਕਾਂ ਦਾ ਰੋਸ ਹੈ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਇਲਾਕੇ ਚ ਬਿਜਲੀ ਸਪਲਾਈ ਸਹੀ ਢੰਗ ਦੇ ਨਾਲ ਨਹੀਂ ਹੋ ਰਹੀ ਹੈ ਅਤੇ ਬਾਰ ਬਾਰ ਪਾਵਰਕਾਮ ਦੇ ਦਫ਼ਤਰ ਚ ਸ਼ਿਕਾਇਤ ਦਰਜ ਕਰਨ ਦੇ ਬਾਵਜੂਦ ਵੀ ਵਿਭਾਗ ਉਹਨਾਂ ਦੀਆਂ ਸ਼ਿਕਾਇਤਾਂ ਨੂੰ ਸੰਜੀਦਾ ਨਹੀਂ ਲੈ ਰਿਹਾ ਉੱਥੇ ਹੀ ਵੱਡੀ ਗਿਣਤੀ ਚ ਇਕੱਠੇ ਹੋਏ ਲੋਕਾਂ ਵੱਲੋਂ ਰੋਸ ਵੱਜੋਂ ਬਟਾਲਾ ਜੁਲੰਦਰ ਰੋਡ ਤੇ ਦੇਰ ਰਾਤ ਚੱਕਾ ਜਾਮ ਕੀਤਾ ਗਿਆ ਅਤੇ ਦੇਰ ਰਾਤ ਬਿਜਲੀ ਵਿਭਾਗ ਦੇ ਖਿਲਾਫ ਧਰਨਾ ਨਾਰੇਬਾਜ਼ੀ ਵੀ ਕੀਤੀ ਗਈ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਗਰਮੀ ਨੇ ਜਿੰਨਾ ਮਾਹੌਲ ਜਿਹੜਾ ਹੈ ਉਹ ਖਰਾਬ ਕੀਤਾ ਹੋਇਆ ਤੇ ਦੂਜੇ ਪਾਸੇ ਜਿਹੜਾ ਹੈ ਬਿਜਲੀ ਸਪਲਾਈ ਸਹੀ ਢੰਗ ਦੇ ਨਾਲ ਨਾ ਆਉਣ ਕਾਰਨ ਲੋਕਾਂ ਵਿੱਚ ਹਾਹਾਕਾਰ ਮਚੀ ਹੋਈ ਆ ਤੇ ਅੱਜ ਉਹਨਾਂ ਵੱਲੋਂ ਮਜਬੂਰ ਹੋ ਕੇ ਧਰਨਾ ਲਗਾਇਆ ਗਿਆ ਉਧਰ ਬਿਜਲੀ ਦਫਤਰ ਚ ਦੇਰ ਰਾਤ ਡਿਊਟੀ ਤੇ ਮੌਜੂਦ ਜੇ ਆਜੈਬ ਸਿੰਘ ਦਾ ਕਹਿਣਾ ਹੈ ਕਿ ਇਲਾਕੇ ਗੋਂਸਪੁਰਾ ਦਾ ਟਰਾਂਸਫਾਰਮਰ ਖਰਾਬ ਸੀ ਅਤੇ ਅੱਜ ਸਵੇਰੇ ਹੀ ਉਹ ਬਦਲਿਆ ਗਿਆ ਸੀ ਤੇ ਲੇਕਿਨ ਹੁਣ ਤੱਕ ਦੁਬਾਰਾ ਬਿਜਲੀ ਸਪਲਾਈ ਬੰਦ ਹੋ ਗਈ ਹੈ ਜਦਕਿ ਉਹਨਾਂ ਕੋਲ ਸਟਾਫ ਦੀ ਕਮੀ ਹੈ ਅਤੇ ਦੂਸਰੇ ਦਫਤਰ ਤੋਂ ਸਟਾਫ ਨੂੰ ਬੁਲਾਇਆ ਜਾ ਰਿਹਾ ਹੈ ਤੇ ਜਲਦ ਹੀ ਬਿਜਲੀ ਸਪਲਾਈ ਜਿਹੜੀ ਹੈ ਉਹ ਦਰੁਸਤ ਕੀਤੀ ਜਾਵੇ ਤੇ ਇਸ ਮੌਕੇ ਤੇ ਸਥਾਨਿਕ ਲੋਕਾਂ ਦਾ ਕੀ ਕਹਿਣਾ ਹੈ ਆਓ ਤੁਹਾਨੂੰ ਇਹ ਵੀ ਸੁਣਾਉਨੇ ਆ 25 ਦਿਨ ਤੋਂ ਨਾ ਪਾਜੀ ਸੜ ਰਿਹਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ ਔਰ ਰੋਜ਼ ਰਾਤ ਵੀ ਸਾਡੇ 8:30 10 ਵਜੇ ਸੜ ਜਾਂਦਾ ਫੇਰ ਸਾਨੂੰ ਸਾਰੇ ਭਰਾ ਇਕੱਠੇ ਹੋ ਕੇ ਜੇ ਆਉਣਾ ਪੈਂਦਾ ਬਿਜਲੀ ਬੋਰ ਦੇ ਟਰਲੇ ਬੋਲੇ ਤੇ ਰਾਤ ਨੂੰ 1:00 ਵਜੇ ਬੱਤੀ ਹੁੰਦੀ ਹੈ ਫੇਰ ਜੜੀ 6-7 ਵਜੇ ਨਾ ਫੇਰ ਚਲੀ ਜਾਂਦੀ ਫੇਰ ਦੁਪਹਿਰਾਂ ਉਂਦੀ ਜਿੰਦੀ ਹੈ ਪਾਜੀ ਇਹ 20-25 ਦਿਨ ਹੋ ਗਿਆ ਛੇ ਵਰੀ ਕੰਪਲੀਟ ਆਦੇ ਜਿੱਤੇ ਐਸਡੀਓ ਸਾਹਿਬ ਨੂੰ ਪੈਸਾ ਦਾ ਟਰਾਂਸਫਰਮ ਚੇਂਂ ਦਿੱਤਾ ਜਾਵੇ ਉਹ ਰੋਜ਼ ਉੱਡ ਜਾਂਦਾ ਰੋਜ਼ ਬਦਲਦੇ ਨੇ ਰੋਜ਼ ਉੱਡ ਜਾਂਦਾ ਸਾਡੀ ਸਮਝ ਤੋਂ ਬਾਹਰ ਹੋਇਆ ਖਾਵਾ ਉਹ ਨਾ ਟਰਾਂਸਫਰਮ ਬਦਲ ਦੇਆ ਉਹਨਾਂ ਦੇ ਵਿਊਜ਼ ਲਾ ਦੇ ਜਨਰੇਟਰ ਸੱਡੇ ਬਿਲਾਜ਼ਮ ਬਾਈ ਫਿਊਜ਼ ਲਾ ਤਾਂ ਭਾਜੀ ਇਹਦੇ ਨਾਲ ਤੇ ਕੋ ਮਸਲਾ ਹੱਲ ਨਹੀਂ ਆ ਤਸਵੀਰ ਦੀ ਬੱਤੀ ਬੰਦ ਆ ਤੇ ਇੱਥੀਆਂ ਚ ਪਾਣੀ ਨਹੀਂ ਬੱਚੇ ਪਿਆਸੇ ਮਰ ਰਹੇ ਨੇ ਸਾਡੇ ਅੱਧੋ ਬਸੋ ਗੱਲ ਬਾਹਰ ਹੋਈ ਪਈ ਹੈ ਪੈਸਾ ਨਗੋਸ਼ਪੁਰਾ ਏਰੀਆ ਮਿਲਜੀ ਦਾ ਹੰਦਾ ਟਰਾਂਸਫਾਰਮ ਤੇ ਪਿਛਲੇ 20 ਪੱਛੀਆਂ ਦਿਨਾਂ ਤੋਂ ਹੁਵਾਲ ਸਰਕਾਰ ਇੱਕ ਪਾਸੇ ਕਹਿੰਦੀ ਹੈ ਜੀ ਬਿਜਲੀ ਖੇ ਦੇ ਜੀ ਲੇਕਿਨ ਇੱਕ ਪਾਸੇ ਬੱਤੀ ਆਉਂਦੀ ਨਹੀਂ ਤੇ ਸਾਡੇ ਭਾਜੀ ਬਿਜਲੀ ਫਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ ਦੇਣੀ ਕਿੰਨੇ ਆ ਸਰਦਾਰ ਦੇਣ ਦੇਂਦੇ ਵੀ ਇੱਕ ਦਿਨ ਦੇ ਤਾਂ ਅਸੀਂ ਹੁਣ ਦਾ ਮਾਫ਼ ਪਰ ਜਿਹੜਾ ਸਾਡਾ ਬੱਤੀ ਪਾਲ ਸਿੰਘ ਜੀ ਦੇਲ ਨਿਕਲ ਗਿਆ ਇਹਨਾਂ ਦੇ ਘਰ ਦੇ 10 ਦਿਨ ਦਾ ਮਾਫ਼ ਹੋ ਰਿਹਾ ਪਰ ਸਾਨੂੰ ਦੇਖ ਜੁੰਟ ਨੇ ਵੀ ਚੋਬਰ ਕੰਨ ਨੂੰ ਮਿਲਗਾ ਸਰਕਾਰ ਨੂੰ ਇਹ ਕਹਾਂ ਜਿਵੇਂ ਸਾਡੇ ਹੱਥ ਜਿਦਾ ਲੋ ਅਦਰ ਸਾਨੂੰ ਜਗਾ ਦੇਂਦੀਆਂ ਸਾਨੂੰ ਜੇਲੇ ਦੇ ਛੋਟ ਲੋ ਤੇ ਜੇਲੇ ਜੋ ਮਰਜੀ ਕਰ ਲੋ ਸਾਡੇ ਬੱਚਿਆਂ ਨੂੰ ਪਾਣੀ ਦੇ ਦੋ ਸਾਨੂੰ ਬੱਤੀ ਦੇ ਦੋ ਇੱਕਾ ਨਾ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ 'ਚ ਮਰ ਰਹੇ ਨੇ 32 ਬੱਚੇ ਨਿੱਕੇ ਨਿੱਕੇ ਨੇ ਮਿਲਕਦੇ ਫਿਰਦੇ ਨੇ ਸਿਆਣਾ ਬਾਣਾ ਨਹੀਂ ਅੱਜ ਕੱਲ ਗਰਮੀ 'ਚ ਰਹਿ ਸਕਦਾ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਨਲਕੇ ਹੈ ਨਹੀਂ ਆ ਮੋਟਰਾਂ ਚੱਲ ਨਹੀਂ ਆ ਨੇ ਮੋਟਰਾਂ ਚੱਲ ਨਹੀਂ ਰਹੀਆਂ ਟੈਂਕਾਂ ਦੇ ਪਾਣੀ ਹੈ ਨਹੀਂ ਭਾਜੀ ਆ ਦੀ ਬਰਨਾਲਕ ਕਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਬਟਾਲੇ ਗੌਸਪਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਵਰਤੀ ਉੱਥੇ ਧਰਨਾ ਲა ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ ਭਾਜੀ ਕਿੰਨੀ ਦੇਰ ਬੱਤੀ ਚੱਲੇਗੀ ਉਹਦੀ ਕਦੋਂ ਇਹ ਪੁੱਛੋ ਮਹਾਰਾਜ ਜਾਂਦੀ ਰਾਣੀ ਪੁੱਛੋ ਹੁੰਦੀ ਕਦੋਂ ਪੰਜ ਮਿੰਟ ਨਹੀਂ ਹੁੰਦੀ ਪੰਜ ਮਿੰਟ ਕੀ ਪੰਜ ਸਕਿੰਟ ਹੁੰਦੀ ਹੈ ਅੱਗ ਲੱਗਦੀ ਉਹਨੂੰ ਬੱਸ ਗਈ ਉਹ ਸਹਾਰਾ ਆਪਣੀ ਪੋਸਟ ਦੀ ਸੁਝਾਈ ਜੀ ਸਾਹਿਬ ਬਾਹਰ ਮੇਕਨ ਦਾ ਟਰਾਂਸਫਾਰਮ ਡੈਮੇਜ ਹੋਇਆ ਸੀ ਉਹ ਸੇਰੇ ਬਦਲ ਦਿੱਤਾ ਗਿਆ ਤਕਨੀਕੀ ਨਿਰੀਖਣ ਕਰਕੇ ਦੁਬਾਰਾ ਸਰ ਗਿਆ ਉਹ ਕਰਕੇ ਸਪਲਾਈ ਬੰਦਿਆ ਇਹਨਾਂ ਦੇ ਬਹੁਤ ਬਾਰ ਬੰਦਿਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾਪ ਤੇ ਸਾਡੇ ਕੋਲ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਆ ਇਹ ਕਾਹੋ ਨਕਮਲੇਡ ਕਰਨ ਗਏ ਸੀ ਇਹਨਾਂ ਨੂੰ ਕਿਹਾ ਕਿ ਵਿਸ਼ਵਾਸ ਦਿਵਾਓ ਆਪੇ ਕਿਸੇ ਚਾਓ ਬੰਦੇ ਆਉਂਦੇ ਆ ਬੰਦਾ ਲੌਂਗਵਾਰਤ ਵਿੱਚ ਸੀ ਸੱਜਿਆ ਕਰੀ ਨੂੰ ਟੋਣਾ ਆਏਗਾ ਦੋਸਤ ਵੀ ਉੱਥੇ ਟਰਾਲੀ ਲੱਗੀ ਹੈ ਦੋਸਤ ਦੇ ਟਰਾਲੀ ਤੋਂ ਸਪਲਾਈ ਚਲਾ ਦਿੰਦੇ ਆ ਗੱਲ ਹੋ ਗਈ ਹਰੇ ਸੰਜੀਰੇ ਕਿਹੜਾ ਏਰੀਆ ਹੈ ਇਹ ਮਿਲਕੀ ਵਾਲਾ ਕੌਂਸਪੋਰ ਦਾ ਟਰਾਂਸਫਾਰਮਰ ਲੱਗਾ ਇੱਕ ਦੋ ਤੱਕ ਬੱਤੀ ਠੀਕ ਹੋ ਜੀ ਮੁਲਾਜ਼ਮਾ ਹੋਂਤੇ ਸੀ 10 15 ਮਿੰਟਾਂ ਨਾਲ ਹੀ ਚਾਲੂ ਕਰ ਦਾਂਗੇ ਅਸੀਂ ਨੇ ਕਿਹਾ ਵੀ ਇਹ ਟੈਕਨੀਕੀ ਕੰਮ ਹੈ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ 11 ਵਜੇ ਹੋ ਸਕਦਾ 11:30 ਆਮ ਅਸੀਂ ਲੱਗ ਚਾਲੂ ਕਰਵਾ